ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਮਾਲਕਮ ਟਰਨਬੁਲ ਨੇ ਕਿਹਾ ਕਿ ਉਹਨਾਂ ਦੀ ਪਾਰਟੀ ਹੀ ਮੁੜ ਸੱਤਾ ਵਿੱਚ ਆਵੇਗੀ। ਉਹਨਾਂ ਕਿਹਾ ਕਿ ਪਿਛਲੇ ਹਫ਼ਤੇ ਹੋਏ ਸਰਵੇਖਣਾਂ ਤੋਂ ਪਤਾ ਲੱਗਿਆ ਹੈ ਕਿ ਆਸਟ੍ਰੇਲੀਆ 'ਚ ਮੁੜ ਲਿਬਰਲ ਪਾਰਟੀ ਦੀ ਸਾਂਝੀ ਸਰਕਾਰ ਬਣੇਗੀ। ਲੇਬਰ ਪਾਰਟੀ ਨੂੰ ਜਿੱਤਣ ਦਾ ਕੋਈ ਵੀ ਮੌਕਾ ਨਹੀਂ ਮਿਲੇਗਾ। 2 ਜੁਲਾਈ ਨੂੰ ਹੋਣ ਵਾਲੀਆਂ ਪ੍ਰਧਾਨ ਮੰਤਰੀ ਅਹੁਦੇ ਵਾਲੀਆਂ ਵੋਟਾਂ ਵਿੱਚ ਬਿਲ ਸ਼ਾਰਟਨ ਅਤੇ ਪ੍ਰਧਾਨ ਮੰਤਰੀ ਮਾਲਕਮ ਟਰਨਬੁਲ ਆਪਣਾ ਦਾਅ ਅਜ਼ਮਾ ਰਹੇ ਨੇ। ਦੋਹਾਂ ਪਾਰਟੀਆਂ ਵਿਚਕਾਰ ਸਖਤ ਮੁਕਾਬਲਾ ਹੈ। ਬ੍ਰਿਟੇਨ ਦੀ ਸੱਤਾਧਾਰੀ ਕੰਜ਼ਰਵੇਟਿਵ ਪਾਰਟੀ ਨੇ ਮੰਗਲਵਾਰ ਨੂੰ ਕਿਹਾ ਕਿ ਸਤੰਬਰ ਦੇ ਸ਼ੁਰੂ 'ਚ ਦੇਸ਼ ਨੂੰ ਨਵਾਂ ਪ੍ਰਧਾਨ ਮੰਤਰੀ ਮਿਲ ਸਕਦਾ ਹੈ। ਕੰਜ਼ਰਵੇਟਿਵ ਪਾਰਟੀ ਦੇ ਸੰਸਦ ਗ੍ਰਾਹਮ ਬ੍ਰੈਡੀ ਨੇ ਕਿਹਾ ਹੈ ਕਿ ਪਾਰਟੀ ਨੇ ਤੈਅ ਕੀਤਾ ਹੈ ਕਿ ਪ੍ਰਧਾਨ ਮੰਤਰੀ ਅਹੁਦੇ ਲਈ ਚੋਣ ਅਗਲੇ ਹਫ਼ਤੇ ਸ਼ੁਰੂ ਹੋਏਗੀ ਅਤੇ 2 ਸਤੰਬਰ ਤੱਕ ਇਸ ਦਾ ਨਤੀਜਾ ਕੱਢਿਆ ਜਾਏਗਾ। ਬੀਤੇ ਦਿਨੀਂ ਜਨਮਤ ਸੰਗ੍ਰਹਿ 'ਚ ਬ੍ਰਿਟੇਨ ਦੇ 50% ਤੋਂ ਜ਼ਿਆਦਾ ਲੋਕਾਂ ਨੇ 28 ਮੈਂਬਰੀ ਗੁੱਟ ਯੂਰਪੀ ਸੰਘ ਛੱਡਣ ਦੇ ਪੱਖ 'ਚ ਵੋਟ ਪਾਈ ਸੀ, ਜਿਸ ਦੇ ਨਤੀਜੇ ਸਾਹਮਣੇ ਆਉਣ ਦੇ ਬਾਅਦ ਡੇਵਿਡ ਕੈਮਰਨ ਨੇ ਅਕਤੂਬਰ ਵਿੱਚ ਅਸਤੀਫਾ ਦੇਣ ਦੀ ਗੱਲ ਕਹੀ ਸੀ। ਪਾਕਿਸਤਾਨ ਦੇ ਲਾਹੌਰ ਵਿੱਚ ਅੱਤਵਾਦੀ ਸੰਗਠਨ ਇਸਲਾਮਿਕ ਸਟੇਟ ਦੇ ਤਿੰਨ ਅੱਤਵਾਦੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਲਾਹੌਰ ਦੇ ਅੱਤਵਾਦ ਰੋਕੂ ਵਿਭਾਗ ਦੇ ਅਧਿਕਾਰੀਆਂ ਨੇ ਕਿਹਾ ਹੈ ਕਿ ਪੂਰਬੀ ਪਾਕਿਸਤਾਨ ਦੇ ਸ਼ਹਿਰ ਦੀ ਇੱਕ ਇਮਾਰਤ ਤੇ ਹਮਲਾ ਕਰਨ ਦੀ ਯੋਜਨਾ ਬਣਾ ਰਹੇ ਤਿੰਨ ਅੱਤਵਾਦੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਗ੍ਰਿਫਤਾਰ ਅੱਤਵਾਦੀਆਂ ਤੋਂ ਡੈਟੋਨੇਟਰ ਅਤੇ 1.5 ਕਿਲੋ ਵਿਸਫੋਟਕ ਵੀ ਜ਼ਬਤ ਕੀਤਾ ਗਿਆ ਹੈ। ਅਧਿਕਾਰੀਆਂ ਮੁਤਾਬਕ ਗ੍ਰਿਫਤਾਰ ਅੱਤਵਾਦੀਆਂ ਨੇ ਆਪਣੀ ਪਛਾਣ ਤਾਂ ਦੱਸ ਦਿੱਤੀ ਹੈ, ਪਰ ਉਹ IS ਨਾਲ ਕਿਵੇਂ ਜੁੜੇ ਇਸ ਦਾ ਖੁਲਾਸਾ ਹਾਲੇ ਨਹੀਂ ਕੀਤਾ ਗਿਆ। ਯਮਨ ਦੇ ਮੁਕੱਲਾ ਸ਼ਹਿਰ 'ਚ ਫੌਜੀ ਬਲਾਂ ਨੂੰ ਨਿਸ਼ਾਨਾ ਬਣਾ ਕੇ ਕੀਤੇ ਗਏ ਆਤਮਘਾਤੀ ਹਮਲੇ 'ਚ ਘੱਟੋ-ਘੱਟ 42 ਲੋਕ ਮਾਰੇ ਗਏ। ਅਮਰੀਕਾ ਦੇ ਸੂਤਰਾਂ ਦੇ ਮੁਤਾਬਕ IS ਨੇ ਇਹਨਾਂ ਹਮਲਿਆਂ ਦੀ ਜ਼ਿੰਮੇਵਾਰੀ ਲੈਂਦੇ ਹੋਏ ਸੋਮਵਾਰ ਨੂੰ ਇੱਕ ਬਿਆਨ 'ਚ ਕਿਹਾ ਹੈ ਕਿ ਉਸ ਦੇ 8 ਆਤਮਘਾਤੀ ਹਮਲਾਵਰਾਂ ਦੇ ਹਮਲੇ 'ਚ ਯਮਨ ਦੇ ਸੁਰੱਖਿਆ ਬਲਾਂ ਦੇ 50 ਮੈਂਬਰ ਮਾਰੇ ਗਏ। ਇੱਕ ਸੁਰੱਖਿਆ ਅਧਿਕਾਰੀ ਨੇ ਦੱਸਿਆ ਕਿ ਤੱਟੀ ਸ਼ਹਿਰ 'ਚ ਸੂਰਜ ਛੁਪਣ ਦੇ ਸਮੇਂ ਸੁਰੱਖਿਆ ਚੌਂਕੀਆਂ ਨੂੰ ਉਦੋਂ ਇਕੱਠਾ ਤਿੰਨ ਥਾਵਾਂ ਤੇ ਨਿਸ਼ਾਨਾ ਬਣਾਇਆ ਗਿਆ ਜਦੋਂ ਜਵਾਨ ਆਪਣਾ ਰੋਜ਼ਾ ਖੋਲ੍ਹ ਰਹੇ ਸਨ। ਕੋਲੰਬੀਆ 'ਚ ਖਰਾਬ ਮੌਸਮ ਦੀ ਵਜ੍ਹਾ ਕਰਕੇ ਫੌਜ ਦਾ ਇੱਕ ਹੈਲੀਕਾਪਟਰ ਦੁਰਘਟਨਾਗ੍ਰਸਤ ਹੋ ਗਿਆ। ਇਸ ਹਾਦਸੇ 'ਚ 17 ਫੌਜੀ ਜਵਾਨਾਂ ਦੀ ਮੌਤ ਹੋ ਗਈ। ਫੌਜ ਨੇ ਦੇਸ਼ ਦੇ ਪੱਛਮੀ ਮੱਧ ਖੇਤਰ 'ਚ ਐਤਵਾਰ ਨੂੰ MI-17 ਫੌਜ ਦਾ ਹੈਲੀਕਾਪਟਰ ਲਾਪਤਾ ਹੋਣ ਦੇ ਬਾਅਦ ਕੱਲ੍ਹ ਆਪਣੇ ਬਿਆਨਾਂ 'ਚ ਜਵਾਨਾਂ ਦੀ ਮੌਤ ਦੀ ਪੁਸ਼ਟੀ ਕੀਤੀ ਹੈ। ਕੋਲੰਬੀਆ ਦੇ ਰਾਸ਼ਟਰਪਤੀ ਜੁਆਨ ਮੈਨੂਅਲ ਸਾਂਤੋਸ ਨੇ ਆਪਣੇ ਭਾਸ਼ਣ 'ਚ ਕਿਹਾ, ਜੋ ਹੋਇਆ ਮੈਨੂੰ ਉਸ ਦਾ ਬਹੁਤ ਦੁੱਖ ਹੈ। ਸਾਂਤੋਸ ਨੇ ਕਿਹਾ ਕਿ ਮਾਰੇ ਗਏ ਫੌਜੀ ਵਾਮ ਅੱਤਵਾਦੀ ਸਮੂਹ ਵਿਰੁੱਧ ਮੁਹਿੰਮਾਂ 'ਚ ਮਦਦ ਕਰ ਰਹੇ ਸਨ। ਇਟਲੀ ਵਿੱਚ ਸਾਇੰਸ ਦੀ ਪ੍ਰੀਖਿਆ 'ਚ ਇੰਸਟੀਚਿਊਟ ਤੋਂ ਪਹਿਲੇ ਦਰਜੇ ਤੇ ਰਿਹਾ ਹਰਮਨ ਵਿਗਿਆਨੀ ਬਣਨਾ ਚਾਹੁੰਦਾ ਹੈ। ਇਟਲੀ ਦੇ ਵਿਚੈਂਸਾ ਜ਼ਿਲ੍ਹੇ ਦੀ ਬਸਾਨੋ ਯੂਨੀ ਇੰਸਟੀਚਿਊਟ ਵਿੱਚ ਸਾਇੰਸ ਦੀ 5 ਸਾਲਾ ਪ੍ਰੀਖਿਆ ਦਾ ਆਖਰੀ ਸਾਲ ਪੂਰਾ ਕਰਨ ਵਾਲੇ ਉਕਤ ਹੋਣਹਾਰ ਨੌਜਵਾਨ ਹਰਮਨਪ੍ਰੀਤ ਸਿੰਘ ਨੇ ਸਾਰੇ ਵਿਸ਼ਿਆਂ 'ਚੋਂ 100% ਅੰਕ ਲਏ ਨੇ, ਜੋ ਕਿ ਇੱਕ ਰਿਕਾਰਡ ਹੈ। ਹਰਮਨਪ੍ਰੀਤ ਦੇ ਮਾਤਾ-ਪਿਤਾ ਜਲੰਧਰ ਜ਼ਿਲ੍ਹੇ ਦੇ ਬਡਿਆਣਾ ਪਿੰਡ ਨਾਲ ਸੰਬੰਧਿਤ ਨੇ, ਜੋ ਕਿ ਪਿਛਲੇ ਲਗਭਗ 18 ਸਾਲਾਂ ਤੋਂ ਇਟਲੀ 'ਚ ਰਹਿ ਰਹੇ ਨੇ। ਅਮਰੀਕਾ ਵਿੱਚ ਸੋਮਵਾਰ ਨੂੰ ਹੋਏ ਦੋ ਨਵੇਂ ਚੋਣ ਸਰਵੇਖਣਾਂ ਮੁਤਾਬਕ ਇਸ ਸਾਲ ਹੋਣ ਵਾਲੀਆਂ ਰਾਸ਼ਟਰਪਤੀ ਦੀਆਂ ਚੋਣਾਂ 'ਚ ਹਿਲੇਰੀ ਕਲਿੰਟਨ ਆਪਣੇ ਨੇੜਲੇ ਵਿਰੋਧੀ ਡੋਨਾਲਡ ਟਰੰਪ ਤੋਂ ਅੱਗੇ ਨਿਕਲ ਗਈ ਹੈ। ਅਸਲ 'ਚ ਹਿਲੇਰੀ ਨੇ ਵਾਦ ਵਿਵਾਦ ਵਾਲੇ ਰਿਪਬਲਿਕਨ ਨੇਤਾ ਟਰੰਪ ਦੇ ਤਾਜ਼ਾ ਚੋਣ ਪ੍ਰਚਾਰ ਦੇ ਗਲਤ ਕਦਮਾਂ ਨੂੰ ਰੋਕ ਦਿੱਤਾ ਹੈ। ਇੱਕ ਸਰਵੇਖਣ ਮੁਤਾਬਕ ਹਿਲੇਰੀ ਨੂੰ ਟਰੰਪ ਦੇ 39% ਦੇ ਮੁਕਾਬਲੇ 51% ਲੋਕਾਂ ਦੀ ਹਮਾਇਤ ਮਿਲੀ ਹੈ।
ਆਖਿਰਕਾਰ ਪਾਕਿਸਤਾਨ ਨੇ ਕਬੂਲ ਹੀ ਲਿਆ ਕਿ ਉਸਨੇ ਪਰਮਾਣੂ ਸਪਲਾਈ ਕਰਤਾ ਸਮੂਹ ਵਿੱਚ ਭਾਰਤ ਦੀ ਐਂਟਰੀ ਰੋਕਣ ਲਈ ਅੜਿੱਕਾ ਡਾਹਿਆ ਸੀ। ਵਿਦੇਸ਼ੀ ਮਾਮਲਿਆਂ ਤੇ ਪਾਕ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਦੇ ਸਲਾਹਕਾਰ ਸਰਤਾਜ ਅਜ਼ੀਜ਼ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ। ਅਜ਼ੀਜ਼ ਨੇ ਦੱਸਿਆ ਕਿ ਨਵਾਜ਼ ਸ਼ਰੀਫ ਨੇ ਭਾਰਤ ਨੂੰ NSG ਦਾ ਮੈਂਬਰ ਬਣਨ ਤੋਂ ਰੋਕਣ ਲਈ 17 ਦੇਸ਼ਾਂ ਦੇ ਪ੍ਰਧਾਨ ਮੰਤਰੀਆਂ ਨੂੰ ਪੱਤਰ ਲਿਖਿਆ ਸੀ। ਹਾਲਾਂਕਿ ਅਜ਼ੀਜ਼ ਨੇ ਇਹਨਾਂ ਦੇਸ਼ਾਂ ਦੇ ਨਾਮ ਨਹੀਂ ਦੱਸੇ। ਇੰਗਲੈਂਡ ਵਿੱਚ ਦੋ ਭਰਾਵਾਂ ਸਮੇਤ 15 ਲੋਕਾਂ ਦੇ ਗਰੋਹ ਨੂੰ 101 ਸਾਲ ਦੀ ਸਜ਼ਾ ਸੁਣਾਈ ਗਈ ਹੈ। ਇਹ ਗਰੋਹ ਡਰੱਗ ਦੇ ਧੰਦੇ 'ਚ ਸ਼ਾਮਲ ਸਨ। ਇਸ ਗਰੋਹ ਦਾ ਮੁਖੀ ਸ਼ਿਆਮਸ ਉਲ ਹਕ ਸੀ ਅਤੇ 35 ਸਾਲਾ ਨਰਿੰਦਰ ਕੰਦੋਲਾ ਅਤੇ 34 ਸਾਲਾ ਸੰਦੀਪ ਕੰਦੋਲਾ ਦੋਵੇਂ ਭਰਾ ਉਸ ਦੇ ਗਰੋਹ ਦੇ ਮੈਂਬਰ ਸਨ। ਪੁਲਿਸ ਨੇ 22 ਜੁਲਾਈ 2014 ਨੂੰ ਸ਼ਿਆਮਸ ਉਲ ਹਕ ਨੂੰ ਗ੍ਰਿਫਤਾਰ ਕੀਤਾ ਸੀ। ਅਮਰੀਕੀ ਗਾਇਕਾ ਲੇਡੀ ਗਾਗਾ ਨੇ ਇੰਡੀਆਨਾਪੋਲਿਸ ਵਿੱਚ ਸੰਪੰਨ ਹੋਈ US conference of mayors ਵਿੱਚ ਸ਼ਾਮਲ ਲੋਕਾਂ ਦੇ ਸਾਹਮਣੇ ਤਿੱਬਤ ਦੇ ਅਧਿਆਤਮਕ ਨੇਤਾ ਦਲਾਈ ਲਾਮਾ ਨਾਲ ਮੁਲਾਕਾਤ ਕੀਤੀ। ਐਤਵਾਰ ਨੂੰ ਹੋਈ ਇਸ 20 ਮਿੰਟ ਦੀ ਮੁਲਾਕਾਤ ਨੂੰ ਫੇਸਬੁੱਕ ਤੇ ਲਾਈਵ ਸਾਂਝਾ ਕੀਤਾ ਗਿਆ। ਵਿਸ਼ਵ ਭਰ 'ਚ ਬੇਇਨਸਾਫੀ ਨਾਲ ਨਜਿੱਠਣ ਦੇ ਬਾਰੇ ਵਿੱਚ ਗਾਗਾ ਦੇ ਸਵਾਲਾਂ ਦੇ ਦਲਾਈ ਲਾਮਾ ਨੇ ਜਵਾਬ ਦਿੱਤੇ। ਆਪਣੀ ਸੰਪਤੀ ਦਾ ਖੁਲਾਸਾ ਨਹੀਂ ਕਰਨ ਤੇ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਅਤੇ ਉਹਨਾਂ ਦੇ ਚਾਚੇ ਸੀਤਾਰੰਦ ਨੂੰ ਨੈਸ਼ਨਲ ਅਸੈਂਬਲੀ ਦੀ ਮੈਂਬਰਸ਼ਿਪ ਤੋਂ ਅਯੋਗ ਠਹਿਰਾਉਣ ਦੀ ਮੰਗ ਕਰਦੇ ਹੋਏ ਵਿਪੱਖੀ ਪਾਕਿਸਤਾਨੀ ਪੀਪਲਜ਼ ਪਾਰਟੀ ਨੇ ਇੱਕ ਯਾਚਿਕਾ ਦਾਇਰ ਕੀਤੀ ਹੈ। ਯਾਚਿਕਾ 'ਚ ਕਿਹਾ ਗਿਆ ਹੈ ਕਿ ਉਹ ਸੰਸਦ ਦੀ ਮੈਂਬਰਸ਼ਿਪ ਦੇ ਯੋਗ ਨਹੀਂ ਨੇ, ਕਿਉਂਕਿ ਉਹ ਭ੍ਰਿਸ਼ਟਾਚਾਰ ਦੇ ਵਿੱਚ ਸ਼ਾਮਲ ਨੇ ਅਤੇ ਸੰਵਿਧਾਨ ਦੀ ਧਾਰਾ 62 ਅਤੇ 63 ਦੇ ਤਹਿਤ ਇਮਾਨਦਾਰ ਨਹੀਂ ਨੇ। ਯਾਚਿਕਾ ਵਿੱਚ ਦਾਅਵਾ ਕੀਤਾ ਗਿਆ ਕਿ ਸ਼ਰੀਫ ਆਪਣੇ ਪਰਿਵਾਰਕ ਮੈਂਬਰਾਂ ਦੀ ਪੂਰੀ ਆਮਦਨ ਦਾ ਖੁਲਾਸਾ ਨਹੀਂ ਕਰ ਸਕੇ ਨੇ।